ਕਰ ਰਹੇ ਆ ਕਿ ਦਿਲਰੋਜ਼ ਨੂੰ ਇਨਸਾਫ ਮਿਲ ਜੇ, ਅੱਜ ਇਹ ਫੈਸਲਾ ਪੂਰਾ ਹੋ ਜਾਵੇ, ਕਿਸ ਤਰ੍ਹਾਂ?
ਜੀ। ਆਊਗਾ ਜੀ ਫੈਸਲਾ, ਹੁਣ ਪਰਸੋਂ ਦੀ ਵੇਟ ਕਰਦੇ ਆ ਜੀ ਹੁਣ ਜੀ।
ਠੀਕ ਹੈ, thank you, thank you.
ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ।
ਕੀ ਮੰਗ ਕਰਦੇ ਹੋ ਜੱਜ?
ਫਾਂਸੀ, ਫਾਂਸੀ ਚਾਹੁੰਦੇ ਆ, ਫਾਂਸੀ।
ਅ, ਦੋਸਤੋ, ਇਸ ਛੋਟੀ ਬੱਚੀ ਦਿਲਰੋਜ਼ ਦੀ ਢਾਈ ਸਾਲ ਦੀ ਉਮਰ ਵਿੱਚ ਹੀ ਗੁਆਂਢਣ ਦੁਆਰਾ ਕਤਲ ਕੀਤੇ ਜਾਣ ਦੀ ਖਬਰ ਤਾਂ ਤੁਹਾਨੂੰ ਯਾਦ ਹੀ ਹੋਏਗੀ, ਪਰ ਬੜੇ ਦੁੱਖ ਦੀ ਗੱਲ ਇਹ ਹੈ ਕਿ ਉਸਦੇ ਮਾਂ-ਬਾਪ ਅਤੇ ਦਾਦਾ ਹਜੇ ਤੱਕ ਜਿਹੜੇ ਆ ਉਹ ਕੋਰਟ ਕਚਹਿਰੀਆਂ ਦੇ ਚੱਕਰ ਲਗਾ ਰਹੇ ਹਨ ਤੇ ਦੋਸ਼ੀ ਨੂੰ ਹਜੇ ਤੱਕ ਵੀ ਸਜ਼ਾ ਨਹੀਂ ਮਿਲੀ। ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਹੈ, ਕਿਸ ਦਿਨ ਉਹਨਾਂ ਨੇ ਸੁਣਵਾਈ ਕਰਨ ਦੀ ਗੱਲ ਕੀਤੀ ਹੈ ਤੇ ਹੋਰ ਕਿਹੜੀ ਗੱਲਬਾਤ ਕੀਤੀ ਹੈ, ਸਭ ਇਸ ਵੀਡੀਓ ਰਾਹੀਂ ਸੁਣਾਂਗੇ। ਅਤੇ ਦੋਸਤੋ, ਵੱਧ ਤੋਂ ਵੱਧ ਇਹਨਾਂ ਦੇ ਹੱਕ ਵਿੱਚ ਖੜੇ ਹੋਵੋ ਤੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਸ ਦਰਿੰਦਗੀ ਵਾਲੇ ਦੋਸ਼ੀ ਨੂੰ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਮਿਲ ਸਕੇ ਤੇ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਲੱਗਦਾ ਜੀ ਅਠਾਰਾਂ ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਦੁਬਾਰਾ ਕਿ ਇਨਸਾਫ ਪੂਰਾ ਹੋ ਜਾਏਗਾ, ਹੁਣ ਕੇਸ ਪੂਰਾ ਹੋ ਜਾਏਗਾ।
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ, ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਰੋਜ਼ ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈ ਜਾਂਦੀ ਆ, ਪੰਜ ਸੱਤ ਵੱਜ ਜਾਂਦੇ ਆ, ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ। ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ ਇੱਕ ਮਿੰਟ ਲਾਇਆ ਉਹਨੂੰ ਮਾਰਨ ਵਾਸਤੇ, ਤੇ ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ। ਦਿਲਰੋਜ਼ ਨੂੰ ਮਾਰਨ ਵਾਸਤੇ ਉਹਨੇ ਪੰਜ ਮਿੰਟ ਲਾਏ ਔਰ ਉਹਨੇ ਐਡਾ ਵੱਡਾ ਕ੍ਰਾਈਮ ਕੀਤਾ, ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ।
ਜਿਹੜੀ ਹੈ ਤਰੀਕ ਪੈ ਗਈ ਹੈ, ਫੈਸਲਾ ਕੁਝ ਦਿਨ ਹੋਰ ਲਟਕ
ਯਾਰ ਆ ਕਿਹੜਾ ਯਾਰ ਸਵਾਮੀ ਨੇਕ ਦੇ।
ਮੈਂ ਤਾਂ ਹੁਣ ਇੱਕ ਆਸ ਤੇ ਹੀ ਆ ਜੀ ਹੁਣ ਬਸ, ਹੁਣ ਜੋ ਵੀ ਜੱਜ ਸਾਹਿਬ ਕਰਨਗੇ ਵਧੀਆ ਕਰਨਗੇ ਜੀ। ਘੁੰਮਣ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਇਹ ਤੁਸੀਂ ਸਾਰੇ ਅਰਦਾਸ ਕਰਿਓ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਲਈ ਵੀ ਜਿਵੇਂ ਇਹਨੇ ਇੱਕ ਦਿਲਰੋਜ਼ ਛੋਟੀ ਬੱਚੀ ਨਾਲ ਕੀਤਾ, ਮੇਰੇ ਨਾਲ ਨਹੀਂ, ਹੁਣ ਮੇਰੀ ਦਿਲਰੋਜ਼ ਨਹੀਂ, ਪੂਰੇ ਵਰਲਡ ਦੀ ਦਿਲਰੋਜ਼ ਹੈ ਜੀ। ਤੇ ਸਾਰੇ ਅਰਦਾਸ ਕਰਿਓ ਜੀ, ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇਣ।
ਲਗਾਤਾਰ ਤੁਸੀਂ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਅੱਜ ਫੈਸਲਾ ਆ ਜਾਏਗਾ, ਫਿਰ ਅਠਾਰਾਂ ਤਰੀਕ ਪੈ ਗਈ ਹੈ। ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ?
ਹਾਂਜੀ, ਪੂਰੇ ਉਮੀਦ ਹੈ ਜੀ ਆਪਾਂ ਨੂੰ ਜੱਜ ਸਾਹਿਬ ਤੇ ਵੀ, ਰੱਬ ਤੇ ਵੀ ਜੀ, ਘੁੰਮਣ ਸਾਹਿਬ ਵੀ, ਸਾਰੇ ਬਹੁਤ ਵਧੀਆ ਕਰ ਰਹੇ ਜੀ। ਮੈਨੂੰ ਉਮੀਦ ਹੈ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ, ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਕਹਿ ਰਿਹਾ ਜੀ, ਅਰਦਾਸ ਕਰਿਓ ਕਿ ਪਰਸੋਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ ਦਿਲਰੋਜ਼ ਨੂੰ ਇਨਸਾਫ ਮਿਲ ਜੇ, ਅੱਜ ਇਹ ਫੈਸਲਾ ਪੂਰਾ ਹੋ ਜਾਵੇ, ਕਿਸ ਤਰ੍ਹਾਂ?
ਜੀ। ਆਊਗਾ ਜੀ ਫੈਸਲਾ, ਹੁਣ ਪਰਸੋਂ ਦੀ ਵੇਟ ਕਰਦੇ ਹਾਂ ਜੀ ਹੁਣ।